ਹਾਂਜੀ ਮਿੱਤਰੋ, ਕਿਵੇਂ ਠੀਕ ਹੋ ਸਾਰੇ? ਆਪਣਾ YouTube channel ਹੈ ਜੀ Farmer King 911, ਟਰੈਕਟਰਾਂ ਵਾਲਾ ਚੈਨਲ ਹੈ ਬਾਈ ਜੀ। ਜੇ ਕਿਸੇ ਨੇ ਹਰ ਇੱਕ ਮੰਡੀ ਦੇਖਣੀ ਹੈ ਟਰੈਕਟਰਾਂ ਵਾਲੀ, ਆਪਣੇ YouTube channel ਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰ ਲਿਓ, Farmer King 911। ਬਾਈ ਜੀ, 23 ਤਰੀਕ ਤੋਂ ਬਾਅਦ ਸਾਰੇ ਟਰੈਕਟਰ 50-60 ਹਜ਼ਾਰ ਰੁਪਇਆ ਸਸਤੇ ਹੋਣ ਜਾ ਰਹੇ ਨੇ, ਕਿਉਂਕਿ GST ਕਾਰਨ। GST ਅੱਧੀ ਰਹਿ ਗਈ ਬਾਈ ਜੀ ਟਰੈਕਟਰਾਂ ਤੇ, ਗੱਡੀਆਂ ਤੇ। ਬਹੁਤ ਚੀਜ਼ਾਂ ਸਮਾਨ ਆ ਜਿਹੜਾ ਸਸਤਾ ਹੋਣ ਜਾ ਰਿਹਾ ਬਾਈ ਜੀ 23 ਤਰੀਕ ਤੋਂ ਬਾਅਦ। ਚੱਕ ਲਓ ਟਰੈਕਟਰ, ਟਰੈਕਟਰ ਲੈ ਲਓ ਬਾਈ, ਫਾਇਦਾ ਟਰੈਕਟਰਾਂ ਦਾ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਜਿਹੜੇ ਭਰਾਵਾਂ ਨੇ ਨਵੇਂ ਟਰੈਕਟਰ ਲੈਣੇ ਆ, ਉਹ ਲਾਜ਼ਮੀ ਲਿਓ, ਕਿਉਂਕਿ 50-60 ਹਜ਼ਾਰ ਰੁਪਇਆ ਟਰੈਕਟਰ ਸਸਤੇ ਮਿਲਣਗੇ ਬਾਈ ਜੀ। ਧੰਨਵਾਦ। ਆਪਣਾ YouTube channel Farmer King 911, ਉਹਨੂੰ ਸਬਸਕ੍ਰਾਈਬ ਬਾਈ ਜੀ ਲਾਜ਼ਮੀ ਕਰਨਾ। ਓਕੇ ਬਾਈ ਜੀ, ਤੁਹਾਡੀ ਸਪੋਰਟ ਦੀ ਲੋੜ ਆ ਮੈਨੂੰ।